ਸਕੂਲ ਦੇ ਵਿੱਚ ਇੱਕ ਹੀ ਐਡਮਿਸ਼ਨ ਹੈ ਤੇ ਇੱਕ ਹੀ ਬੱਚਾ ਚੱਲ ਰਿਹਾ। ਮੇਰੀ ਨਵੀਂ ਜੁਆਇਨਿੰਗ ਹੀ ਹੈ ਤੇ ਜਦੋਂ ਦੀ ਮੈਂ ਇੱਥੇ ਆਈ ਹਾਂ, ਇੱਕ ਬੱਚੇ ਦੀ ਐਡਮਿਸ਼ਨ ਹੀ ਚੱਲ ਰਹੀ ਹੈ। ਵੱਲੋਂ ਹਰ ਇੱਕ ਸਹੂਲਤ ਦਿੱਤੀ ਗਈ ਹੈ ਤੇ ਜਿਵੇਂ ਕਿ ਇੱਕ ਸਮਾਰਟ ਸਕੂਲ ਹੈ, ਇੱਥੇ ਵਧੀਆ ਪ੍ਰੋਜੈਕਟਰ ਲੱਗਿਆ ਹੋਇਆ ਹੈ, ਬੈਂਚ ਦੇਖ ਰਹੇ ਹੋ ਤੁਸੀਂ ਕਿੰਨੇ ਸੋਹਣੇ ਹੈ, ਲਾਇਬ੍ਰੇਰੀ ਦੇ ਵਿੱਚ ਬਹੁਤ ਸਾਰੀਆਂ ਬੁੱਕਸ ਨੇ ਤੇ ਬੱਚਿਆਂ ਦੇ ਖੇਡਣ ਵਾਸਤੇ ਸਾਰਾ ਸਮਾਨ ਹੈ। ਹਾਂਜੀ।
ਬੱਚਾ ਵੀ ਕਹਿੰਦਾ ਹੋਊਗਾ ਕਿ ਮੈਂ ਇਕੱਲਾ ਹੈਗਾ, ਕਿਉਂ ਕੋਈ ਕੁਛ ਤਾਂ ਮਹਿਸੂਸ ਹੁੰਦਾ ਹੋਊਗਾ ਬੱਚੇ ਦੇ ਮਨ 'ਚ ਵੀ।
ਹਾਂਜੀ, ਬੱਚਾ ਬਹੁਤ ਸਮਝਦਾਰ ਹੈ, ਸਿਆਣਾ ਹੈ ਜੀ ਤੇ ਵਧੀਆ ਪੜ੍ਹਦਾ ਜੀ, ਬਹੁਤ ਵਧੀਆ ਮਨ ਲੱਗਦਾ ਹੈ, ਸਾਡੀ ਦੋਵਾਂ ਦੀ ਇੰਟਰੈਕਸ਼ਨ ਵਧੀਆ ਹੈ। ਹਾਂਜੀ।
ਬੱਚਾ ਇਸ ਤੋਂ ਬਾਅਦ ਅਗਲੇ ਹੋਰ ਸਕੂਲ 'ਚ ਚਲਾ ਜਾਊਗਾ, ਫਿਰ ਉਸ ਤੋਂ ਬਾਅਦ ਜੀ?
ਜੀ, ਫਿਰ ਕਨਵੈਂਸਿੰਗ ਕਰਕੇ ਦੇਖਾਂਗੇ, ਪਿੰਡ ਦੇ ਵਿੱਚ ਜਾਵਾਂਗੇ ਇੱਕ ਵਾਰੀ ਫਿਰ ਦਾਖਲਿਆਂ ਵਾਸਤੇ, ਕਨਵਿੰਸ ਕਰਾਂਗੇ ਲੋਕਾਂ ਨੂੰ ਕਿ ਇਸ ਸਕੂਲ ਦੇ ਵਿੱਚ ਬੱਚੇ ਦਾਖਲ ਕਰਾਏ ਜਾਣ। ਕਾਰਨ ਜੀ ਲੋਕਾਂ ਦੇ ਮਨ ਵਿੱਚ ਉਹੀ ਪੁਰਾਣੀ ਸੋਚ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਹੈ ਤੇ ਮੇਰਾ ਮੰਨਣਾ ਹੈ ਕਿ ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਹੈ। ਹਾਂ, ਵਧੀਆ ਸਟੱਡੀ ਕਰਕੇ ਹੀ ਸਰਕਾਰੀ ਟੀਚਰ ਲੱਗਦਾ ਹੈ ਜੀ। ਖੇਡਾਂ ਵਾਸਤੇ ਵੀ ਇਹਨਾਂ ਵਾਸਤੇ ਸਾਰਾ ਸਮਾਨ ਹੈ ਤੇ ਹਰ ਇੱਕ ਫੈਸਿਲਿਟੀ ਸਰਕਾਰ ਵੱਲੋਂ ਬਹੁਤ ਅੱਛੇ ਤਰੀਕੇ ਨਾਲ ਦਿੱਤੀ ਜਾਂਦੀ ਹੈ।
ਹਾਂਜੀ, ਤੇ ਨਵੀਂ ਜੁਆਇਨਿੰਗ ਹੈ ਤੁਹਾਡੀ ਤੇ ਤੁਸੀਂ ਇੱਥੇ ਆਏ ਤੇ ਤੁਸੀਂ ਸੋਚਿਆ ਹੋਊਗਾ ਕਿ ਬਾਹਲੇ ਬੱਚਿਆਂ ਨੂੰ ਪੜ੍ਹਾਵਾਂਗੇ ਤੇ ਵਧੀਆ ਲੱਗੂਗਾ, ਤੇ ਇੱਕ ਬੱਚਾ ਪੜ੍ਹਾ ਕੇ ਤੁਹਾਨੂੰ ਮਨ 'ਚ ਕਿਹੋ ਜਿਹਾ ਲੱਗਿਆ?
ਹਾਂਜੀ, ਸੋਚਿਆ ਤਾਂ ਇਹ ਸੀ ਕਿ ਬਹੁਤ ਸਾਰੇ ਬੱਚੇ ਹੋਣਗੇ ਸਕੂਲ ਦੇ ਵਿੱਚ। ਹਾਂਜੀ, ਤੇ ਪਰ ਜਦੋਂ ਆਏ ਤੇ ਦੇਖਿਆ ਕਿ ਇੱਥੇ ਇੱਕ ਹੀ ਬੱਚਾ ਹੈ। ਇਸ ਚੈਨਲ ਲਈ ਵੀ ਮੇਰੇ ਲੋਕਾਂ ਨੂੰ ਇਹ ਅਪੀਲ ਹੈ, ਪਿੰਡ ਦੇ ਲੋਕਾਂ ਨੂੰ, ਕਿ ਵੱਧ ਤੋਂ ਵੱਧ ਬੱਚੇ ਆਪਣੇ ਜੋ ਹੈ ਇਸ ਸਕੂਲ ਦੇ ਵਿੱਚ ਦਾਖਲ ਕਰਾਉਣ ਤਾਂ ਕਿ ਵਧੀਆ ਤਰੀਕੇ ਨਾਲ ਸਕੂਲ ਚੱਲ ਸਕੇ। ਹਾਂਜੀ।
ਤੇ ਦੋਸਤਾਂ ਨੂੰ ਹੁਣ ਉਹ ਦੋਸਤ ਕਿੱਧਰ ਚਲੇ ਗਏ ਜਿਹੜੇ ਤੁਹਾਡੇ ਕਲਾਸਮੇਟ ਹੁੰਦੇ ਸੀਗੇ?
ਉਹ ਦੂਜੇ ਸਕੂਲ ਲੱਗ ਗਏ।
ਦੂਜੇ ਸਕੂਲ ਲੱਗ ਗਿਆ। ਉਹਨਾਂ ਨੂੰ ਕਹਿ ਨਹੀਂ ਕਿ ਤੂੰ ਸਾਡੇ ਨਾਲ ਰਹਿ ਯਾਰ, ਕਿੱਥੇ ਚਲਾ ਗਿਆ? ਕਹਿੰਦਾ। ਤੇ ਹੁਣ ਉਹ ਬੱਚੇ ਕਿੱਧਰ ਚਲੇ ਗਏ ਉਹ?
ਉਹ ਪਿੰਡ ਭੱਜਦੇ।
ਅੱਛਾ।
ਹਾਂਜੀ।
ਤੇ ਸਰਕਾਰੀ ਸਕੂਲ 'ਚ ਖਾਣਾ ਵੀ ਬਣਦਾ ਹੈਗਾ ਤੇ ਬੱਚੇ ਨੂੰ ਖਾਣਾ ਦਾ ਵੀ ਮੁਹੱਈਆ ਕਰਾਇਆ ਜਾਂਦਾ ਜੀ?
ਹਾਂਜੀ, ਵਧੀਆ ਮਿਡ ਡੇ ਮੀਲ ਬੱਚੇ ਵਾਸਤੇ, ਇੱਕ ਇਕੱਲੇ ਬੱਚੇ ਵਾਸਤੇ ਵੀ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ ਹੈ। ਹਾਂਜੀ।
ਸਵਾਗਤ ਹੈ Bharat Network TV ਵਿੱਚ ਤੇ ਮੈਂ ਹਾਂ ਮਨੀਸ਼ ਚੌਹਾਨ। ਤਾਂ ਆਹ ਦੇਖ ਸਕਦੇ ਹੋ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਬੁੱਧ ਸਿੰਘ ਵਾਲਾ। ਇਸ ਸਕੂਲ ਦੀ ਇੱਕ ਤੁਹਾਨੂੰ ਅਜਿਹੀ ਸਟੋਰੀ ਦਿਖਾਵਾਂਗੇ ਜਿਹੜਾ ਕਿ ਇਸ ਸਕੂਲ ਵਿੱਚ ਇੱਕ ਬੱਚਾ, ਪੂਰੇ ਸਕੂਲ 'ਚ ਇੱਕ ਬੱਚਾ ਪੜ੍ਹਨ ਆਂਦਾ ਹੈ ਤੇ ਟੀਚਰ ਵੀ ਮੌਜੂਦ ਨੇ ਇੱਥੇ। ਤੁਹਾਨੂੰ ਆਹ ਸਕੂਲ ਦੀ ਤਸਵੀਰਾਂ ਦਿਖਾ ਰਹੇ ਹਾਂ। ਆਹ ਦਫ਼ਤਰ ਹੈ, ਦਫ਼ਤਰ ਦੇਖ ਸਕਦੇ ਹੋ ਤੁਸੀਂ, CCTV ਕੈਮਰੇ ਵੀ ਲੱਗੇ ਹੋਏ ਨੇ। ਆਹ ਦਫ਼ਤਰ ਆਪਣਾ ਹੈਗਾ ਸਰਕਾਰੀ ਸਕੂਲ ਦਾ। ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ ਇਹ ਸਾਰਾ ਦਫ਼ਤਰ ਦੇਖ ਸਕਦੇ ਹੋ। ਇੱਥੇ ਟੀਚਰ ਜਿਹੜੇ ਹੁੰਦੇ ਹੈਗੇ ਆ, ਉਹ ਆਪਣੀ ਦਫ਼ਤਰੀ ਦਾ ਕੰਮਕਾਜ ਵੀ ਕਰਦੇ ਹੈਗੇ ਆ। ਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਣਾ ਹੈਗਾ। CCTV ਕੈਮਰੇ ਵੀ ਲੱਗੇ ਹੋਏ ਨੇ, ਦੇਖ ਸਕਦੇ ਹੋ, ਨਿਗਰਾਨੀ ਵੀ ਰੱਖੀ ਜਾਂਦੀ ਹੈਗੀ ਆ। ਇਹ ਸਕੂਲ ਸਮਾਰਟ ਸਕੂਲ ਹੀ ਇੱਕ ਮੰਨਿਆ ਜਾਂਦਾ ਹੈਗਾ ਪ੍ਰਾਈਵੇਟ ਸਕੂਲ ਤੋਂ।
ਘੱਟ ਨਹੀਂ ਹੈ ਇਹ। ਇਹ ਸਕੂਲ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਜਿਹੜਾ ਕਿ ਸਮਾਰਟ ਸਕੂਲ 'ਚ ਜਿਵੇਂ ਹੁੰਦਾ ਹੈਗਾ, ਊੜਾ ਆੜਾ ਆ ਸਾਡਾ ਗਿਣਤੀਆਂ ਹੋ ਗਈਆਂ, ABCD ਸਾਰਾ ਕੁਝ ਲਿਖਿਆ ਹੋਏਗਾ। ਸਾਫ ਸਫਾਈ ਵੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੇ ਕਲਾਸਰੂਮ ਵੀ ਦਿਖਾਣਾ ਆ ਤੁਹਾਨੂੰ, ਇੱਕ ਤਸਵੀਰ ਦਿਖਾ ਰਿਹਾ ਸਾਈਕਲ ਦੀ, ਜਿਹੜਾ ਕਿ ਬੱਚਾ ਇਸ ਸਾਈਕਲ ਤੇ ਆਂਦਾ ਹੈਗਾ। ਦੇਖ ਸਕਦੇ ਹੋ ਤਸਵੀਰਾਂ, ਇਹੀ ਸਾਈਕਲ ਤੋਂ ਆਂਦਾ, ਆਪਣੇ ਘਰ ਤੋਂ ਲੈ ਕੇ ਆਪਣੇ ਸਕੂਲ ਤੱਕ ਆਂਦਾ ਮੁੰਡਾ ਉਹ। ਤੇ ਤੁਹਾਨੂੰ ਆ ਕਲਾਸਰੂਮ ਇੱਕ, ਉਸ ਤੋਂ ਬਾਅਦ ਹੋਰ ਕਲਾਸ ਦਿਖਾਣਾ ਹੈਗਾ। ਇਹ ਜਿਹੜੇ ਦੂਜੇ ਮੈਡਮ ਹੁੰਦੇ ਗਿਆ, ਉਹ ਮੈਡਮ ਦੀ ਰੂਮ ਹੈਗਾ। ਇਸ ਤੋਂ ਬਾਅਦ ਆ ਕਲਾਸ ਰੂਮ ਨੰਬਰ 2, ਇਹਦੇ ਵਿੱਚ ਵੀ ਇਸ ਕਲਾਸ 'ਚ ਮੁੰਡਾ ਪੜ੍ਹਦਾ ਹੈਗਾ। ਤੇ ਤੁਹਾਨੂੰ ਰੋਜ਼ਾਨਾ ਹਾਜ਼ਰੀ ਦੀ ਬੋਰਡ ਦਿਖਾ ਦਈਏ, ਜਿਹੜਾ ਕਿ ਕਲਾਸ ਹਾਜ਼ਰੀ ਗੈਰ ਹਾਜ਼ਰੀ, ਪੰਜਵੀਂ ਕਲਾਸ 'ਚ ਇੱਕ ਬੱਚਾ ਗੈਰ ਹਾਜ਼ਰੀ 0, ਚੌਥੀ ਕਲਾਸ 0 ਗੈਰ ਹਾਜ਼ਰੀ 0, ਤੀਜੀ ਕਲਾਸ 0 0 0 ਕਰਦੇ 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 ਕੁੱਲ ਤੁਹਾਨੂੰ ਦਿਖਾ ਦਈਏ ਇੱਕ, ਜਿਹੜਾ ਕਿ ਤੁਹਾਨੂੰ ਲੱਗ ਰਿਹਾ ਇਹ ਤਸਵੀਰਾਂ ਵਿੱਚ ਪੂਰੇ ਸਕੂਲ 'ਚ ਇੱਕ ਬੱਚਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ ਕੋਠੇ ਬੁੱਧ ਸਿੰਘ ਵਾਲੇ ਦੀ, ਜਿਹੜਾ ਕਿ ਸਰਕਾਰੀ ਸਕੂਲ ਹੈ, ਦੇਖ ਸਕਦੇ ਹੋ। ਮੈਮ ਆ ਜਾਈਏ। ਹਾਂਜੀ, ਤੇ ਬੋਰਡ ਵੀ ਦੇਖ ਸਕਦੇ ਹੋ ਤੁਸੀਂ। ਤੇ ਆਹ ਮੈਡਮ ਨੇ ਬੱਚੇ ਨੂੰ ਪੜ੍ਹਾ ਰਹੇ ਨੇ, ਦੇਖ ਸਕਦੇ ਹੋ ਤੁਸੀਂ ਕਿੰਨਾ ਇਹ ਇੱਕ ਇੱਕ ਸਵਾਲ ਪੁੱਛਿਆ ਜਾ ਰਿਹਾ ਹੈਗਾ। ਤੇ ਮੈਡਮ ਨਾਲ ਗੱਲਬਾਤ ਵੀ ਕਰਦੇ ਹਾਂ, ਬੱਚੇ ਨਾਲ ਵੀ ਗੱਲ ਕਰਾਂਗੇ। ਹਾਂ, ਤੇ ਸਵਾਗਤ ਹੈ ਮੈਮ।
ਜੀ।
ਕੀ ਨਾਮ ਹੈ ਮੈਮ?
ਸਰਬਜੀਤ ਕੌਰ।
ਮੈਮ, ਗੱਲ ਕਰੀਏ ਇਸ ਸਕੂਲ ਦੀ, ਇਸ ਸਕੂਲ ਵਿੱਚ ਪੂਰੇ ਸਕੂਲ 'ਚ ਇੱਕ ਬੱਚਾ ਪੜ੍ਹਦਾ ਹੈਗਾ, ਇਹਦੇ ਬਾਰੇ ਦੱਸੋ ਜੀ।
ਹਾਂਜੀ, ਸਕੂਲ ਦੇ ਵਿੱਚ ਇੱਕ ਹੀ ਐਡਮਿਸ਼ਨ ਹੈ ਅਤੇ ਇੱਕ ਹੀ ਬੱਚਾ ਚੱਲ ਰਿਹਾ। ਹਾਂਜੀ, ਅਤੇ ਮੇਰੀ ਨਵੀਂ ਜੁਆਇਨਿੰਗ ਹੀ ਹੈ ਅਤੇ ਜਦੋਂ ਦੀ ਮੈਂ ਇੱਥੇ ਆਈ ਹਾਂ, ਇੱਕ ਬੱਚੇ ਦੀ ਐਡਮਿਸ਼ਨ ਹੀ ਚੱਲ ਰਹੀ ਹੈ। ਹਾਂਜੀ, ਤਿੰਨ ਬੱਚਿਆਂ ਦੇ ਨਾਂ ਦਾਖਲ ਸੀਗੇ, ਦੋ ਬੱਚੇ ਆ ਨਹੀਂ ਰਹੇ ਸੀ, ਫਿਰ ਦੂਜੇ ਸਕੂਲਾਂ ਵੱਲੋਂ ਮਤਲਬ ਫਿਕਸ ਕਰ ਲਏ ਗਏ, ਮਤਲਬ SLC ਕੱਟ ਦਿੱਤੀ ਗਈ ਅਤੇ ਇੱਕ ਬੱਚਾ ਹੀ ਰੈਗੂਲਰ ਆ ਰਿਹਾ ਉਹਨਾਂ ਦਾ।
ਤੇ ਸਹੂਲਤ ਦੀ ਗੱਲ ਕਰੀਏ ਤੇ ਸਹੂਲਤ ਪੂਰੀ ਹੈਗੀ ਹੈ, ਫਿਰ ਕਾਰਨ ਕੀ ਹੈ?
ਹਾਂਜੀ, ਸਰਕਾਰ ਵੱਲੋਂ ਹਰ ਇੱਕ ਸਹੂਲਤ ਦਿੱਤੀ ਗਈ ਹੈ ਅਤੇ ਜਿਵੇਂ ਕਿ ਇੱਕ ਸਮਾਰਟ ਸਕੂਲ ਹੈ, ਇੱਥੇ ਵਧੀਆ ਪ੍ਰੋਜੈਕਟਰ ਲੱਗਿਆ ਹੋਇਆ, ਬੈਂਚ ਦੇਖ ਰਹੇ ਹੋ ਤੁਸੀਂ ਕਿੰਨੇ ਸੋਹਣੇ ਹੈ, ਲਾਇਬ੍ਰੇਰੀ ਦੇ ਵਿੱਚ ਬਹੁਤ ਸਾਰੀਆਂ ਬੁੱਕਸ ਨੇ ਅਤੇ ਬੱਚਿਆਂ ਦੇ ਖੇਡਣ ਵਾਸਤੇ ਸਾਰਾ ਸਮਾਨ ਹੈ। ਹਾਂਜੀ, ਖੇਡਾਂ ਵਾਸਤੇ ਵੀ ਇਹਨਾਂ ਵਾਸਤੇ ਸਾਰਾ ਸਮਾਨ ਹੈ ਅਤੇ ਹਰ ਇੱਕ ਫੈਸਿਲਿਟੀ ਸਰਕਾਰ ਵੱਲੋਂ ਬਹੁਤ ਅੱਛੇ ਤਰੀਕੇ ਨਾਲ ਦਿੱਤੀ ਜਾਂਦੀ ਹੈ।
ਹਾਂਜੀ, ਤੇ ਨਵੀਂ ਜੁਆਇਨਿੰਗ ਹੈ ਤੁਹਾਡੀ ਤੇ ਤੁਸੀਂ ਇੱਥੇ ਆਏ ਤੇ ਤੁਸੀਂ ਸੋਚਿਆ ਹੋਊਗਾ ਕਿ ਬਾਹਲੇ ਬੱਚਿਆਂ ਨੂੰ ਪੜ੍ਹਾਵਾਂਗੇ ਤੇ ਵਧੀਆ ਲੱਗੂਗਾ, ਤੇ ਇੱਕ ਬੱਚਾ ਪੜ੍ਹਾ ਰਹੇ, ਤੁਹਾਨੂੰ ਮਨ 'ਚ ਕਿਹੋ ਜਿਹਾ ਲੱਗਿਆ ਜੀ?
ਹਾਂਜੀ, ਸੋਚਿਆ ਤਾਂ ਇਹ ਸੀ ਕਿ ਬਹੁਤ ਸਾਰੇ ਬੱਚੇ ਹੋਣਗੇ ਸਕੂਲ ਦੇ ਵਿੱਚ। ਹਾਂਜੀ, ਅਤੇ ਪਰ ਜਦੋਂ ਆਏ ਤਾਂ ਦੇਖਿਆ ਕਿ ਇੱਥੇ ਇੱਕ ਹੀ ਬੱਚਾ ਹੈ। ਹਾਂਜੀ।
ਤੇ ਬੱਚਾ ਵੀ ਕਹਿੰਦਾ ਹੋਊਗਾ ਕਿ ਮੈਂ ਇਕੱਲਾ ਹੈਗਾ, ਕਿਹੋ ਜਿਹਾ ਕੋਈ ਕੁਛ ਤਾਂ ਮਹਿਸੂਸ ਹੁੰਦਾ ਹੋਊਗਾ ਬੱਚੇ ਦੇ ਮਨ 'ਚ ਵੀ।
ਹਾਂਜੀ, ਬੱਚਾ ਬਹੁਤ ਸਮਝਦਾਰ ਹੈ, ਸਿਆਣਾ ਹੈ ਜੀ, ਪਰ ਥੋੜ੍ਹਾ ਜਿਹਾ ਪੜ੍ਹਾਈ 'ਚ ਵੀਕ ਸੀ ਕਿ ਜੇ ਹੁਣ ਥੋੜ੍ਹੀ ਜਿਹੀ ਮਿਹਨਤ ਕੀਤੀ ਇਹਦੇ 'ਤੇ ਅੱਛਾ ਚੱਲ ਰਿਹਾ। ਥੋੜ੍ਹੀ ਜਿਹੀ ਇਹਦੇ ਬੋਲਣ 'ਚ ਪ੍ਰੋਬਲਮ ਹੈ ਅਤੇ ਵਧੀਆ ਪੜ੍ਹਦਾ ਜੀ, ਬਹੁਤ ਵਧੀਆ ਮਨ ਲੱਗਦਾ, ਸਾਡੀ ਦੋਵਾਂ ਦੀ ਇੰਟਰੈਕਸ਼ਨ ਵਧੀਆ। ਹਾਂਜੀ, ਸਮਝਦਾਰ ਹੈ ਬੱਚਾ।
ਤੇ ਲਾਸਟ ਕਲਾਸ ਪੰਜਵੀਂ ਤੱਕ, ਇਹ ਸਕੂਲ ਪੰਜਵੀਂ ਤੱਕ ਹੈ ਜੀ?
ਹਾਂਜੀ, ਇਹ ਸਕੂਲ ਪੰਜਵੀਂ ਤੱਕ ਹੈ, ਪ੍ਰਾਇਮਰੀ ਸਕੂਲ ਹੈ।
ਤੇ ਇਹ ਬੱਚਾ ਕਿਹੜੀ ਕਲਾਸ 'ਚ ਹੈ ਜੀ?
ਜੀ, ਇਹ ਪੰਜਵੀਂ ਕਲਾਸ 'ਚ ਹੈ।
ਤੇ ਇਹ ਬੱਚਾ ਇਸ ਤੋਂ ਬਾਅਦ ਅਗਲੇ ਹੋਰ ਸਕੂਲ 'ਚ ਚਲਾ ਜਾਊਗਾ, ਫਿਰ ਉਸ ਤੋਂ ਬਾਅਦ ਜੀ?
ਜੀ, ਫਿਰ ਕਨਵੈਂਸਿੰਗ ਕਰਕੇ ਦੇਖਾਂਗੇ, ਪਿੰਡ ਦੇ ਵਿੱਚ ਜਾਵਾਂਗੇ ਇੱਕ ਵਾਰੀ ਫਿਰ ਦਾਖਲਿਆਂ ਵਾਸਤੇ, ਕਨਵੈਂਸ ਕਰਾਂਗੇ ਲੋਕਾਂ ਨੂੰ ਕਿ ਇਸ ਸਕੂਲ ਦੇ ਵਿੱਚ ਬੱਚੇ ਦਾਖਲ ਕਰਾਏ ਜਾਣ। ਅਤੇ ਇਸ ਚੈਨਲ ਰਾਹੀਂ ਵੀ ਮੇਰੇ ਲੋਕਾਂ ਨੂੰ ਇਹ ਅਪੀਲ ਹੈ, ਪਿੰਡ ਦੇ ਲੋਕਾਂ ਨੂੰ, ਕਿ ਵੱਧ ਤੋਂ ਵੱਧ ਬੱਚੇ ਆਪਣੇ ਜੋ ਹੈ ਇਸ ਸਕੂਲ ਦੇ ਵਿੱਚ ਦਾਖਲ ਕਰਾਉਣ ਤਾਂ ਕਿ ਵਧੀਆ ਤਰੀਕੇ ਨਾਲ ਸਕੂਲ ਚੱਲ ਸਕੇ। ਹਾਂਜੀ।
ਅਤੇ ਸਰਕਾਰੀ ਸਕੂਲ 'ਚ ਇੱਕ ਖਾਣਾ ਵੀ ਬਣਦਾ ਹੈਗਾ ਅਤੇ ਬੱਚੇ ਨੂੰ ਖਾਣਾ ਦਾ ਵੀ ਮੁਹੱਈਆ ਕਰਾਇਆ ਜਾਂਦਾ ਜੀ?
ਹਾਂਜੀ, ਵਧੀਆ ਮਿਡ ਡੇ ਮੀਲ ਬੱਚੇ ਵਾਸਤੇ, ਇੱਕ ਇਕੱਲੇ ਬੱਚੇ ਵਾਸਤੇ ਵੀ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ। ਹਾਂਜੀ।
ਅਤੇ ਹੋਰ ਕੁਛ ਇਸ ਸਕੂਲ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ ਹੋਰ ਲੋਕਾਂ ਨੂੰ, ਪੂਰੇ ਪੰਜਾਬ, ਕਿਉਂਕਿ ਪੰਜਾਬ 'ਚ ਮੈਂ ਪੂਰੀ ਇਹ ਗੱਲ ਕਰ ਰਿਹਾ ਕਿ ਪੰਜਾਬ 'ਚ ਇੱਕੋ ਹੀ ਬੱਚਾ ਪੜ੍ਹ ਰਿਹਾ ਹੈਗਾ ਇੱਕ ਸਰਕਾਰੀ ਸਕੂਲ 'ਚ, ਸਹੂਲਤ ਵੀ ਹੈਗੀ ਅਤੇ ਉਹਦੇ ਹੋਰ ਥੋੜ੍ਹਾ ਕੁਛ ਦੱਸੋ ਜੀ।
ਜੀ, ਸਰਕਾਰ ਨੇ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਅਤੇ ਅਸੀਂ ਨਹੀਂ ਕਹਿੰਦੇ ਕਿ ਬੱਚੇ ਨਾ ਦਾਖਲ ਕਰੋ, ਅਸੀਂ ਤਾਂ ਕਹਿੰਦੇ ਹਾਂ ਵੱਧ ਤੋਂ ਵੱਧ ਬੱਚੇ ਦਾਖਲ ਕਰਾਓ।
ਹਾਂਜੀ।
ਵੱਧ ਤੋਂ ਵੱਧ ਸਾਨੂੰ ਕਿਹਾ ਜਾਂਦਾ ਹੈ ਕਿ ਜਾਓ ਪਿੰਡ ਦੇ ਵਿੱਚ ਸਰਵੇ ਕਰੋ, ਬੱਚੇ ਲੈ ਕੇ ਆਓ। ਅਸੀਂ ਜਾਂਦੇ ਵੀ ਹਾਂ, ਪਰ ਅੱਗੋਂ ਰਿਸਪੋਂਸ ਨਹੀਂ ਮਿਲਦਾ ਜੀ। ਜਨਰਲ ਘਰ ਹੈ, ਸਭ ਕੋਲ ਇੱਕ ਇੱਕ ਬੱਚਾ ਹੈ ਅਤੇ ਕੋਈ ਵੀ ਬੱਚਾ ਆਪਦਾ ਸਕੂਲ ਵਿੱਚ।
ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਕਰਾ ਰਹੇ ਹੈਗੇ?
ਕਾਰਨ ਜੀ, ਲੋਕਾਂ ਦੇ ਮਨ ਵਿੱਚ ਉਹੀ ਪੁਰਾਣੀ ਸੋਚ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਹੈ, ਅਤੇ ਮੇਰਾ ਮੰਨਣਾ ਹੈ ਕਿ ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਹੈ।
ਹਾਂਜੀ। ਹਾਂਜੀ।
ਹਾਂਜੀ, ਕਿਉਂਕਿ ਤਜਰਬੇਕਾਰ ਵਧੀਆ ਟੀਚਰ, ਇੱਕ ਵਧੀਆ ਸਟੱਡੀ ਕਰਕੇ ਹੀ ਸਰਕਾਰੀ ਟੀਚਰ ਲੱਗਦਾ।
ਹਾਂਜੀ।
ਹਾਂਜੀ।
ਅਤੇ ਮੈਡਮ ਨੇ ਦੇਖ ਲਓ ਕਹਿਣਾ ਹੈਗਾ ਕਿ ਅਸੀਂ ਸਰਵੇ ਵੀ ਕਰਦੇ ਹਾਂ ਤਾਂ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਪੀਲ ਕਰਦੇ ਹੈਗੇ, ਅਤੇ ਬੱਚੇ ਨਾਲ ਵੀ ਗੱਲਬਾਤ ਕਰਦੇ ਹਾਂ, ਨਾਮ ਵੀ ਪੁੱਛਦੇ ਹਾਂ। ਕੀ ਨਾਮ ਹੈ ਬੱਚੇ?
ਪਿੰਦਰ ਸਿੰਘ।
ਪਿੰਦਰ ਸਿੰਘ। ਅਤੇ ਕਿੰਨੇ ਦਿਨ ਹੋ ਗਏ, ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦੇ ਹੋਏ ਇੱਥੇ?
ਇੱਥੇ 5 ਸਾਲ।
5 ਸਾਲ। ਪਹਿਲੀ ਕਲਾਸ ਤੋਂ ਲੱਗੇ ਸੀਗੇ?
ਹਾਂਜੀ।
ਅੱਛਾ, ਨਾਲ ਦੇ ਹੁੰਦੇ ਸੀ, ਦੋਸਤ ਵੀ ਹੁੰਦੇ ਸੀਗੇ?
ਹਾਂਜੀ।
ਅੱਛਾ, ਅਤੇ ਦੋਸਤਾਂ ਨੂੰ ਹੁਣ ਉਹ ਦੋਸਤ ਕਿੱਧਰ ਚਲੇ ਗਏ ਜਿਹੜੇ ਤੁਹਾਡੇ ਕਲਾਸਮੇਟ ਹੁੰਦੇ ਸੀਗੇ?
ਉਹ ਦੂਜੇ ਸਕੂਲ ਲੱਗ ਗਏ।
ਦੂਜੇ ਸਕੂਲ ਲੱਗ ਗਿਆ। ਉਹਨਾਂ ਨੂੰ ਕਹਿ ਨਹੀਂ ਕਿ ਤੂੰ ਸਾਡੇ ਨਾਲ ਰਹਿ ਯਾਰ, ਕਿੱਥੇ ਚਲਾ ਗਿਆ?
ਹਾਂਜੀ।
ਕਹਿੰਦਾ। ਅਤੇ ਹੁਣ ਉਹ ਬੱਚੇ ਕਿੱਧਰ ਚਲੇ ਗਏ ਉਹ?
ਉਹ ਪਿੰਡ ਭਰਦੇ।
ਅੱਛਾ। ਅਤੇ ਹੁਣ ਤੁਸੀਂ ਕਹਿੰਦੇ ਨਹੀਂ ਹੋਗੇ ਕਿ ਬਈ ਆ ਜਾ ਯਾਰ, ਸਾਡੇ ਨਾਲ ਤਾਂ ਪੜ੍ਹ ਲਿਆ ਕਰ, ਇੱਕ ਵੀ ਬੱਚਾ ਹੈਗਾ ਅਤੇ ਸਾਡੇ ਨਾਲ ਆ ਜਾ?
ਹਾਂਜੀ।
ਕਹਿੰਦੇ ਹੋ? ਅਤੇ ਮੈਡਮ ਕਿਵੇਂ ਪੜ੍ਹਾਉਂਦੇ ਹੈਗੇ ਆ?
ਚੰਗਾ ਪੜ੍ਹਾਉਂਦੇ।
ਚੰਗਾ ਪੜ੍ਹਾਉਂਦੇ ਹੈਗੇ ਆ। ਅਤੇ ਤੁਹਾਨੂੰ ਲੱਗਦਾ ਨਹੀਂ ਕਿ ਇਕੱਲਾ ਹੈਗਾ, ਇਕੱਲਾ ਮਹਿਸੂਸ ਨਹੀਂ ਹੁੰਦਾ ਕਿ ਇਕੱਲਾ ਹੈਗਾ ਮੈਂ?
ਹਾਂਜੀ।
ਮਹਿਸੂਸ ਹੁੰਦਾ ਹੈਗਾ? ਕਿੱਥੋਂ ਆਉਂਦੇ ਹੋ ਤੁਸੀਂ, ਕਿੰਨੀ ਦੂਰ ਆਉਂਦੇ ਹੋ?
ਮੈਂ ਇੱਥੋਂ ਆਉਂਦਾ ਪਿੰਡ ਜੀ।
ਪਿੰਡ 'ਚੋਂ ਹੀ। ਅੱਛਾ, ਅਤੇ ਵਧੀਆ ਪੜ੍ਹਾ ਰਹੇ ਗਿਆ, ਵਧੀਆ ਤੁਸੀਂ ਕਰ ਰਹੇ ਹੋ ਨਾ?
ਹਾਂਜੀ।
ਕਲਾਸ 'ਚ ਮੋਨੀਟਰ ਵੀ ਤੁਸੀਂ, ਹੁਸ਼ਿਆਰ ਵੀ ਤੁਸੀਂ?
ਹਾਂਜੀ।
ਐ ਨਹੀਂ ਲੱਗਦਾ ਕਿ ਇਕੱਲੇ ਹੀ ਹੁਸ਼ਿਆਰ, ਇਕੱਲੇ ਹੀ ਹੈ ਲੱਗਦਾ? ਅੱਛਾ। ਤਾਂ ਦੇਖ ਸਕਦੇ ਹੋ ਤਸਵੀਰਾਂ, ਇਹ ਬੱਚਾ ਸੀਗਾ ਜਿਹੜਾ ਕਿ ਇਕੱਲਾ ਪੜ੍ਹਦਾ ਅਤੇ ਆਪਾਂ ਸੋਚਦੇ ਹਾਂ ਕਿ ਆਪਾਂ
ਤੁਸੀਂ ਦੇਖਿਆ ਹੀ ਹੋਣਾ ਹੈਗਾ, ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਬੁੱਧ ਸਿੰਘ ਵਾਲਾ, ਉੱਥੇ ਬੱਚੇ ਦੀ ਗਿਣਤੀ ਇੱਕ ਹੀ ਹੈਗੀ ਹੈ, ਪਰ ਉੱਥੇ ਇੱਕ ਟੀਚਰ ਵੀ ਅਸੀਂ ਉਪਲਬਧ ਕਰਵਾਇਆ ਹੈਗਾ। ਇਸ 'ਤੇ ਕੋਸ਼ਿਸ਼ ਸਾਡੀ ਇਹ ਹੁੰਦੀ ਹੈਗੀ ਆ ਵੀ ਹਰੇਕ ਜਗ੍ਹਾ 'ਤੇ ਜਿੱਥੇ ਵੀ ਕੋਈ ਸਕੂਲ ਖੁੱਲ੍ਹਦਾ ਹੈ, ਉੱਥੇ ਜੋ ਵੀ ਸਹੂਲਤ ਸਕੂਲ ਦੇ ਵਿੱਚ ਦਿੱਤੀ ਜਾ ਸਕਦੀ ਹੈ ਉਹ ਦਿੱਤੀ ਜਾਵੇ। ਟੀਚਰ ਵੀ ਉੱਥੇ ਉਪਲਬਧ ਕਰਵਾਇਆ ਗਿਆ ਹੈ। ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਹੈਗਾ ਵੀ ਉੱਥੋਂ ਦੇ ਆਸੇ-ਪਾਸੇ ਦੇ ਜਿਹੜੇ ਘਰ ਨੇ ਜਾਂ ਮਾਤਾ ਪਿਤਾ ਨੇ, ਉਹਨਾਂ ਦੇ ਵਿੱਚ ਵੀ ਇਹ ਅਵੇਅਰਨੈਸ ਦੀ ਘਾਟ ਹੈਗੀ ਹੈ।
ਮੇਰੀ ਤੁਹਾਡੇ ਰਾਹੀਂ ਇਹ ਪੁਰਜੋਰ ਅਪੀਲ ਹੈਗੀ ਆ ਸਾਰੇ ਮਾਤਾ ਪਿਤਾ ਨੂੰ, ਸਾਰਿਆਂ ਨੂੰ ਕਿ ਅਜਿਹੇ ਜੋ ਸਰਕਾਰੀ ਸਕੂਲ ਖੁੱਲ੍ਹੇ ਆ, ਜਿੱਥੇ ਕਿ ਹਰ ਤਰ੍ਹਾਂ ਦੀ ਸਹੂਲਤ ਹੈਗੀ ਆ, 8ਵੀਂ ਤੱਕ ਤਾਂ ਬਿਲਕੁਲ ਹੀ ਫ੍ਰੀ ਹੈ, ਸਾਰਾ ਕੁਝ ਵੀ ਮਿਲਦਾ ਹੈਗਾ, ਤਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਸਰਕਾਰੀ ਸਕੂਲਾਂ ਦੇ ਵਿੱਚ ਜ਼ਰੂਰ ਦਾਖਲ ਕਰਾਇਆ ਜਾਵੇ ਤਾਂ ਕਿ ਉਹ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦਾ ਆਨੰਦ ਮਾਣਨ।
ਅੱਗੇ ਇੱਕ ਮੋਨੀਟਰ ਹੋਊਗਾ, ਇੱਕ ਹੁਸ਼ਿਆਰ ਬੱਚਾ ਹੋਊਗਾ, ਇੱਕ ਨਲਾਇਕ ਬੱਚਾ ਵੀ ਹੋਊਗਾ ਤੇ ਐਂ ਹੁੰਦਾ, ਪਰ ਇਹੀ ਇਕੱਲਾ ਬੱਚਾ ਹੈ ਜਿਹੜਾ ਕਿ ਇਸ ਸਕੂਲ 'ਚ ਹੈਗਾ। ਤੇ ਤੁਹਾਨੂੰ ਹੋਰ ਵੀ ਵੱਖਰੀ ਸਟੋਰੀਆਂ ਦਿਖਾਉਂਦੇ ਰਵਾਂਗੇ। ਤਾਂ ਦੇਖ ਸਕਦੇ ਹੋ ਬੱਚਾ ਪੜ੍ਹ ਰਿਹਾ ਹੈਗਾ ਤੇ ਮੈਡਮ ਵੀ ਵਧੀਆ ਪੜ੍ਹਾ ਰਹੇ ਨੇ ਤੇ ਕੋਈ ਗਿਲਾ ਸ਼ਿਕਵਾ ਵੀ ਨਹੀਂ ਹੈਗਾ ਕਿ ਮੈਡਮ ਨਹੀਂ ਪੜ੍ਹਾਉਂਦੇ ਹੈਗੇ ਆ, ਮੈਡਮ ਇਹੋ ਜਿਹਾ ਹੈਗਾ ਕਿ ਵਧੀਆ ਪੜ੍ਹਾ ਰਹੇ ਨੇ। ਮੈਡਮ ਵੀ ਕਹਿ ਰਹੇ ਨੇ ਕਿ ਅਸੀਂ ਆਉਣ ਵਾਲੇ ਟਾਈਮ 'ਚ ਵਧੀਆ ਕੁਛ ਨਾ ਕੁਛ ਕਰਦੇ ਰਵਾਂਗੇ। ਪਿੰਡ 'ਚ ਵੀ ਕੁਛ ਨਾ ਸਾਰੇ ਘਰ ਘਰ ਜਾ ਕੇ ਅਸੀਂ ਸਰਵੇ ਵੀ ਕਰਾਂਗੇ, ਸਾਰਿਆਂ ਨੂੰ ਦੱਸਾਂਗੇ ਕਿ ਇਸ ਸਕੂਲ 'ਚ ਤੁਸੀਂ ਐਡਮਿਸ਼ਨ ਕਰਾਓ ਜ਼ਿਆਦਾ ਤੋਂ ਜ਼ਿਆਦਾ। ਤੇ ਬੱਚਾ ਵੀ ਕਹਿੰਦਾ ਹੁਣ ਲਾਸਟ ਕਲਾਸ ਹੈਗੀ ਆ, ਉਸ ਤੋਂ ਬਾਅਦ ਇਹ ਚਲਾ ਜਾਊਗਾ, ਤਾਂ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕੀ ਮਾਹੌਲ ਹੋਊਗਾ। ਹੁਣ ਦੋ ਮੈਨੂੰ ਇਜਾਜ਼ਤ, ਮੈਂ ਮਨੀਸ਼ ਚੌਹਾਨ, Bathinda.